Jagbani ਟੀਵੀ ਦੇਖ ਰਹੇ ਹੋ ਤੁਸੀਂ। ਵਿਧਾਨ ਸਭਾ ਦਾ ਇਜਲਾਸ ਖਤਮ ਹੋ ਚੁੱਕਿਆ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਰਾਣਾ ਇੰਦਰ ਪ੍ਰਤਾਪ ਜੀ ਮੌਜੂਦ ਨੇ। ਰਾਣਾ ਜੀ, ਤੁਸੀਂ ਸਦਨ ਦੇ ਅੰਦਰ ਕਈ ਅਹਿਮ ਮਸਲੇ ਚੁੱਕੇ। ਤੁਸੀਂ ਕਿਸਾਨਾਂ ਦੀ ਜਿਹੜੀ ਹੈਗੀ ਹੈ ਫਸਲ ਜੋ ਖਰਾਬ ਹੋਈ, ਉਸ ਦੇ ਮੁਆਵਜ਼ੇ ਦੀ ਮੰਗ ਕੀਤੀ। ਕਿਹੜੇ ਕਿਹੜੇ ਤੁਹਾਡੇ ਹਲਕੇ ਦੇ ਨਾਲ ਸੰਬੰਧਿਤ ਤੇ ਪੰਜਾਬ ਦੇ ਨਾਲ ਸੰਬੰਧਿਤ ਸੀ, ਜਿਨ੍ਹਾਂ ਦਾ ਜਵਾਬ ਮੁੱਖ ਮੰਤਰੀ ਨੇ ਦਿੱਤਾ? ਕੀ ਤੁਸੀਂ ਉਸ ਤੋਂ ਹੈਗੇ ਹੋ ਸੰਤੁਸ਼ਟ ਹੈਗੇ ਹੋ?
ਵੇਖੋ, ਸਾਰੇ ਪੰਜਾਬ ਦੇ ਹੀ ਮਸਲੇ ਆ। ਹੜ੍ਹ ਆਏ, ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚ 4-4 ਫੁੱਟ, 5-5 ਫੁੱਟ ਰੇਤਾ ਪੈ ਗਿਆ ਤੇ ਸਰਕਾਰ ਨੇ ਸਿਰਫ 7 ਦਿਨ ਇੱਕ ਵਾਰ ਦਿੱਤੇ ਚੱਕਣ ਨੂੰ, 10 ਦਿਨ ਇੱਕ ਵਾਰ ਦਿੱਤੇ। ਤੇ ਕਈਆਂ ਇਲਾਕਿਆਂ 'ਚ ਜਦੋਂ ਸਰਕਾਰ ਨੇ ਪਰਮਿਸ਼ਨਾਂ ਦਿੱਤੀਆਂ, ਲੋਕਾਂ ਦੇ ਖੇਤਾਂ 'ਚ ਪਾਣੀ ਸੀਗਾ, ਖੇਤ ਸੁੱਕੇ ਨਹੀਂ ਸੀ। ਤੇ ਮੈਂ ਸਰਕਾਰ ਨੂੰ, ਮੁੱਖ ਮੰਤਰੀ ਜੀ ਨੂੰ ਬੇਨਤੀ ਕੀਤੀ ਆ ਕਿ ਉਹਨਾਂ ਨੂੰ ਪਰਮਿਸ਼ਨ ਦਿੱਤੀ ਜਾਵੇ ਕਿ ਉਹ ਆਪਦੇ ਖੇਤਾਂ 'ਚੋਂ ਰੇਤਾ ਚੱਕ ਸਕਣ ਤਾਂ ਕਿ ਅਗਲੀ ਫਸਲ ਬੀਜ ਸਕਣ। ਤੇ ਨਾਲੇ ਸੁਲਤਾਨਪੁਰ ਦੇ ਇਲਾਕੇ ਦੇ ਵਿੱਚ ਸਿਰਫ 15 ਤੋਂ 20% ਜਿਹੜਾ ਮੁਆਵਜ਼ਾ ਆਇਆ ਉਹ ਵੰਡਿਆ ਗਿਆ। 15 ਕਰੋੜ, 35 ਕਰੋੜ ਚੋਂ ਸਿਰਫ 4.5 ਕਰੋੜ ਰੁਪਈਆ ਅੱਜ ਦੀ ਡੇਟ 'ਚ ਵੰਡਿਆ ਗਿਆ। ਨਾ ਤੇ ਜਿਹੜੇ ਜ਼ਿਮੀਂਦਾਰਾਂ ਨੇ ਠੇਕੇ ਤੇ ਜ਼ਮੀਨਾਂ ਲਈਆਂ ਸੀ ਉਹਨਾਂ ਨੂੰ ਮੁਆਵਜ਼ਾ ਮਿਲਿਆ ਤੇ ਨਾ ਹੀ ਜਿਹੜੇ ਗਰਦੌਰੀ ਹੈਗੀ ਆ ਉਹਨਾਂ ਕੋਲ, ਪਰ ਉਹ ਸਰਕਾਰੀ ਜ਼ਮੀਨਾਂ ਵਾਹ ਰਹੇ ਆ, ਉਹਨਾਂ ਨੂੰ ਮੁਆਵਜ਼ਾ।
ਪਰ ਤੁਹਾਨੂੰ ਜਵਾਬ ਵੀ ਦਿੱਤਾ ਮੁੱਖ ਮੰਤਰੀ ਸਾਹਿਬ ਨੇ ਕਿ ਜਿਹੜੇ ਕਿਸਾਨਾਂ ਦੀ ਜ਼ਮੀਨਾਂ 'ਚ ਰੇਤਾ ਆ ਗਿਆ, ਉਹ ਹੁਣ ਵੇਚ ਸਕਦੇ ਨੇ ਉਸ ਨੂੰ।
ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਸੈਸ਼ਨ 'ਚ ਆਸ਼ਵਾਸਨ ਦਵਾਇਆ ਕਿ ਅਸੀਂ ਜਲਦ ਹੀ ਪਰਮਿਸ਼ਨ ਦੇਵਾਂਗੇ ਤੇ ਜ਼ਿਮੀਂਦਾਰ ਆਪਦੇ ਖੇਤ ਦੇ ਵਿੱਚੋਂ ਰੇਤਾ ਜਿਹੜੀ ਹੈਗੀ ਆ ਉਹ 4-4 ਫੁੱਟ ਵੇਚ ਸਕੂਗਾ ਤੇ ਜਿਨ੍ਹਾਂ ਨੂੰ ਮੁਆਵਜ਼ਾ ਨਹੀਂ ਮਿਲਿਆ, ਗਰਦੌਰੀ ਹੈਗੀ ਆ, ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਵੇਗਾ।
ਇੱਕ ਤੁਸੀਂ ਅੰਦਰ ਸਦਨ 'ਚ ਇਹ ਵੀ ਗੱਲ ਆਖੀ ਕਿ ਤੁਸੀਂ ਯੂਪੀ ਦੀ ਉਦਾਹਰਣ ਦਿੱਤੀ, ਤੁਹਾਡੇ ਯੂਪੀ 'ਚ ਕਈ ਪ੍ਰੋਜੈਕਟ ਹੈਗੇ ਨੇ, ਜਦੋਂ ਤੁਸੀਂ ਉੱਥੋਂ ਦੇ ਸੀਐਮ ਨੂੰ ਮਿਲੇ, ਉੱਥੇ ਕਿਸ ਤਰੀਕੇ ਦੀ ਵਰਕਿੰਗ ਹੈਗੀ ਹੈ, ਤਾਂ ਇੱਥੋਂ ਦੀ ਵੀ ਉਸ ਤਰੀਕੇ ਦੀ ਵਰਕਿੰਗ ਦੀ ਤੁਸੀਂ ਮੰਗ ਕੀਤੀ, ਉਹ ਵੀ ਤੁਹਾਨੂੰ ਹਾਲਾਂਕਿ ਆਸ਼ਵਾਸਨ ਦਿੰਦੇ ਨਜ਼ਰ ਆਏ।
ਵੇਖੋ, ਪੰਜਾਬ 'ਚੋਂ ਹਾਈਵੇ ਨਿਕਲੇ, ਲੋਕਾਂ ਦੀਆਂ ਜ਼ਮੀਨਾਂ ਐਕਵਾਇਰ ਹੋ ਗਈਆਂ, ਉਹਨਾਂ ਨੂੰ ਮੁਆਵਜ਼ੇ ਪੂਰੇ ਨਹੀਂ ਮਿਲੇ। ਅੱਜ ਹਾਈਵੇ ਬਣਨੇ ਚਾਲੂ ਹੋ ਗਏ ਤੇ ਜਿਹੜੀਆਂ ਸਾਡੀਆਂ ਅਪੀਲਸ ਪੈਂਡਿੰਗ ਹੈਗੀਆਂ ਕੰਸਰਨਡ ਆਰਬਿਟਰੇਟਰ ਕੋ, ਉਹ ਇਕੱਲੇ ਜਲੰਧਰ ਦੇ ਵਿੱਚ ਜਿਹੜੇ 6 ਜ਼ਿਲ੍ਹੇ ਆਰਬਿਟਰੇਟਰ ਕੋ, ਉਹਦੇ 'ਚ 12,000 ਅਪੀਲ ਪੈਂਡਿੰਗ ਹੈ। ਤੇ ਮੈਂ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਇਹ ਕਿਹਾ ਕਿ ਜੇ 12,000 ਪੈਂਡਿੰਗ ਹੈਗੀ ਆ ਤੇ ਕਮਿਸ਼ਨਰ 3 ਦਿਨ ਬਹਿੰਦਾ ਤੇ ਉਹਨੂੰ 10 ਸਾਲ ਲੱਗ ਜਾਣੇ ਕੰਮ ਪੂਰਾ ਕਰਨ ਨੂੰ। ਤੇ ਭਾਰਤ ਸਰਕਾਰ ਨੇ ਇਹ ਇਸ਼ੂ ਦੇਖਦੇ ਹੋਏ ADCs ਤੇ DCs ਨੂੰ ਵੀ ਪਾਵਰ ਦੇ ਦਿੱਤੀ ਹੈ ਤੇ ਸਰਕਾਰ ਨੂੰ ਬੇਨਤੀ ਕੀਤੀ ਹੈ ਕਿ ਉਹਨਾਂ ਨੂੰ ਪਾਵਰ ਦੇ ਕੇ ਤੇ ਜਲਦ ਤੋਂ ਜਲਦ ਇਹਦਾ ਸੋਲੂਸ਼ਨ ਕੱਢਿਆ ਜਾਵੇ।
ਤੇ ਸਦਨ ਦੀ ਅੱਜ ਦੀ ਕਾਰਵਾਈ ਦੇ ਵਿੱਚ ਕਾਫੀ ਹੰਗਾਮਾ ਵੀ ਹੋਇਆ, ਤੁਸੀਂ ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਕਈ ਅਹਿਮ ਮਸਲਿਆਂ ਤੇ ਵੀ ਚਰਚਾ ਹੋ ਸਕਦੀ ਸੀ, ਉਹ ਕਾਂਗਰਸ ਵਿਰੋਧੀ ਪਾਰਟੀ ਹੈਗੀ ਆ, ਉਹ ਕਿਤੇ ਨਾ ਕਿਤੇ ਵਾਕਆਊਟ ਕਰ ਗਈ।
ਦੇਖੋ, ਮੈਂ ਮਹਿਸੂਸ ਕਰਦਾ ਕਿ ਸਦਨ ਚੱਲਣਾ ਚਾਹੀਦਾ ਤੇ ਪ੍ਰੋਪਰਲੀ ਇਫੈਕਟਿਵਲੀ ਚੱਲਣਾ ਚਾਹੀਦਾ, ਤੇ ਜਿੰਨਾ ਵਧੀਆ ਸਦਨ ਚੱਲੂਗਾ ਉਨੇ ਅਸੀਂ ਆਪਣੇ ਜਿਹੜੇ ਇਸ਼ੂਜ਼ ਹੈ ਇਲਾਕੇ ਦੇ ਤੇ ਪੰਜਾਬ ਦੇ, ਉਹ ਇਸ ਸਦਨ ਦੇ ਵਿੱਚ ਰੱਖ ਸਕਾਂਗੇ ਤੇ ਉਹਨਾਂ ਦਾ ਸੋਲੂਸ਼ਨ ਨਿਕਲ ਕੇ ਆਊਗਾ।
ਇੱਕ ਸੀਐਮ ਸਾਹਿਬ ਨੇ ਅੰਦਰ ਇਹ ਵੀ ਅਨਾਉਂਸਮੈਂਟ ਕੀਤੀ ਕਿ ਹੁਣ ਤੋਂ ਪੰਜਾਬ ਦੇ ਜਿਹੜੇ ਮਿਡ ਡੇ ਮੀਲ ਨੇ, ਉਹਨਾਂ ਦੇ ਵਿੱਚ ਪੰਜਾਬ ਦਾ ਹੀ ਚਾਹੇ ਅਬੋਹਰ ਦਾ ਕੀਨੂ ਹੋਵੇ, ਪਠਾਨਕੋਟ ਦੀ ਲੀਚੀ ਹੋਵੇ ਜਾਂ ਜਿਹੜਾ ਵੀ ਸੀਜ਼ਨਲ ਫਰੂਟ ਹੋਏਗਾ ਉਹ ਦਿੱਤਾ ਜਾਏਗਾ। ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਚੀਜ਼ ਚੰਗੀ ਹੈਗੀ ਆ ਉਹ ਚੰਗੀ ਆ, ਤੇ ਜੇ ਸੀਐਮ ਸਾਹਿਬ ਤੇ ਸਰਕਾਰ ਇਹੋ ਜਿਹੇ ਫਰੂਟਸ ਪ੍ਰੋਵਾਈਡ ਕਰੂਗੀ ਬੱਚਿਆਂ ਨੂੰ ਤਾਂ ਮੈਂ ਉਹਨੂੰ ਚੰਗੀ ਚੀਜ਼, ਚੰਗਾ ਡਿਸੀਜਨ ਮੰਨਦਾ।
ਜੀ, ਤੁਹਾਡੇ ਕੁਝ ਕੁਐਸਚਨ ਵੀ ਰਹਿ ਗਏ ਸੀ, ਹਾਲਾਂਕਿ ਤੁਹਾਨੂੰ ਸਮਾਂ ਘੱਟ ਮਿਲਿਆ, ਤੁਸੀਂ ਬਹਿ ਗਏ ਸੀ। ਕਿਹੜੇ ਸੀਗੇ ਉਹ ਸਵਾਲ ਜਿਹੜੇ ਤੁਸੀਂ ਪੁੱਛਣੇ ਸੀ?
ਦੇਖੋ, ਕਈ ਇਸ਼ੂਜ਼ ਮੇਰੇ ਹੁੰਦੇ ਆ ਰਹਿ ਗਏ। ਮੈਂ ਸਰਕਾਰ ਨੂੰ ਇਹ ਬੇਨਤੀ ਕੀਤੀ ਕਿ ਚਾਹੇ ਸਪੋਰਟਸ ਦਾ ਮਹਿਕਮਾ ਹੋਵੇ, ਚਾਹੇ ਸਮਾਰਟ ਸਿਟੀ ਦਾ ਪ੍ਰੋਜੈਕਟ ਹੋਵੇ ਸੁਲਤਾਨਪੁਰ ਲੋਧੀ ਦਾ 100 ਕਰੋੜ ਰੁਪਏ ਤੋਂ ਵੱਧ ਅਨਯੂਟਿਲਾਈਜ਼ਡ ਪਿਆ, ਜਿਹੜਾ ਸਰਕਾਰ ਨੇ ਅਜੇ ਤੱਕ ਡਿਸੀਜਨ ਨਹੀਂ ਲਿਆ। 50 ਕਰੋੜ ਰੁਪਈਆ ਸਾਰੇ ਪੰਜਾਬ ਦਾ ਬਜਟ ਹੈ ਤੇ 100 ਕਰੋੜ ਰੁਪਏ ਤਾਂ ਸਾਡੇ ਕੋਲ ਪਿਆ ਖੇਡਾਂ ਤੇ ਵਰਤਣ ਨੂੰ, ਸਟੇਡੀਅਮ ਬਣਾਉਣ ਨੂੰ। ਉਹਦੇ ਤੇ ਪ੍ਰੋਪਰ ਟਾਈਮਲੀ ਡਿਸੀਜਨ ਨਹੀਂ ਹੋ ਰਿਹਾ। ਜੋ ਫੰਡ ਲੈਪਸ ਹੋ ਰਹੇ ਹੋ ਗਏ ਗੁਰੂ ਨਾਨਕ ਪਾਤਸ਼ਾਹ ਦੇ ਸ਼ਹਿਰ ਦੇ, ਤੇ ਉਹਦਾ ਜ਼ਿੰਮੇਵਾਰ ਕੌਣ ਹੋਏਗਾ? ਸੋ
ਜੀ, ਸ਼ੁਕਰੀਆ ਜੀ। ਤਾਂ ਇਹ ਸਨ ਸਾਡੇ ਨਾਲ ਰਾਣਾ ਇੰਦਰ ਪ੍ਰਤਾਪ ਸਿੰਘ, ਵਿਧਾਇਕ ਨੇ, ਵਿਧਾਨ ਸਭਾ ਸਦਨ ਦੇ ਵਿੱਚ ਪਹੁੰਚੇ ਸਨ। ਤਾਂ ਤਮਾਮ ਇਹਨਾਂ ਨੇ ਆਪਣੇ ਹਲਕੇ ਦੀਆਂ ਜਿੱਥੇ ਮੰਗਾਂ ਦਾ ਜ਼ਿਕਰ ਕੀਤਾ, ਤਾਂ ਉੱਥੇ ਹੀ ਇਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਹੜ੍ਹਾਂ ਦੇ ਦੌਰਾਨ ਜਿਨ੍ਹਾਂ ਕਿਸਾਨਾਂ ਦੀ ਫਸਲਾਂ ਖਰਾਬ ਹੋ ਗਈਆਂ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਤਾਂ ਇਸ ਦੇ ਜਵਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਕਿਸਾਨਾਂ ਦੀ ਜ਼ਮੀਨਾਂ ਦੇ ਵਿੱਚ ਰੇਤ ਹੈਗੀ ਆ, ਉਹ ਕਿਸਾਨ ਹੁਣ ਉਹ ਰੇਤ ਵੇਚ ਕੇ ਜਿਹੜੇ ਪੈਸੇ ਹੈਗੇ ਉਹ ਸੇਵਿੰਗ ਰੱਖ ਸਕਦੇ ਨੇ। ਹਾਲਾਂਕਿ ਭਗਵੰਤ ਮਾਨ ਸਰਕਾਰ ਵੱਲੋਂ ਸਾਫ਼ ਤੌਰ ਤੇ ਇਹ ਵੀ ਕਿਹਾ ਗਿਆ ਕਿ ਚਾਹੇ ਖਰਾਬੇ ਦਾ ਜਾਂ ਹੋਰ ਤਮਾਮ ਜਿਹੜੀਆਂ ਜ਼ਮੀਨਾਂ ਨੇ ਜੋ ਨਹਿਰੀ ਕੰਢੇ ਦੇ ਏਰੀਏ ਦੇ ਵਿੱਚ ਆਉਂਦੀਆਂ ਹਨ, ਉਹਨਾਂ ਨੂੰ ਲੈ ਕੇ ਵੀ ਸਰਕਾਰ ਬਹੁਤ ਜਲਦ ਉੱਥੇ ਵਾਹੀ ਕਰਨ ਵਾਲੇ ਕਿਸਾਨਾਂ ਨੂੰ ਰਾਹਤ ਦੇਣ ਜਾ ਰਹੀ ਹੈ। ਵਿਧਾਨ ਸਭਾ ਤੋਂ ਵੀਡੀਓ ਜਰਨਲਿਸਟ ਅਮਿਤ ਦੇ ਨਾਲ jagbani ਲਈ ਵਰੁਣ ਭੱਟ।